ਵਾਹਿਗੁਰੂ ਖਾਲਸਾ ਸਤ ਸੰਗਤ ਜੀ, ਆਪ ਜੀ ਬਹੁਤ ਲੰਮੇ ਸਮੇਂ ਤੋਂ ਲੈ ਕਰਕੇ ਸ਼ਹਿਨਸ਼ਾਹ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਗੋਦ ਵਿੱਚ ਪਹੁੰਚ ਕਰਕੇ ਸਤਪੁਰਸ਼ ਬ੍ਰਹਮ ਗਿਆਨੀ ਮਹਾਂਪੁਰਖ ਸੰਤ ਬਾਬਾ ਕਰਮ ਸਿੰਘ ਜੀ ਮਹਾਂਪੁਰਖਾਂ ਦੀ ਯਾਦ ਵਿੱਚ ਜੁੜ ਕਰਕੇ ਉਸ ਪਿਆਰੇ ਦੀ ਉਪਮਾ ਕਰਦੇ ਹੋਏ ਸੱਚੇ ਪਾਤਸ਼ਾਹ ਮਹਾਰਾਜ ਦੀ ਗੁਰਬਾਣੀ ਦੇ ਆਸੇ ਅਨੁਸਾਰ ਆਪ ਜੀ ਗੁਰਮਤਿ ਦਾ, ਗੁਰਬਾਣੀ ਦਾ, ਮਹਾਂਪੁਰਖਾਂ ਦੇ ਜੀਵਨ ਦਾ ਆਨੰਦ ਮਾਣ ਰਹੇ ਹੋ। ਜਦੋਂ ਵਿਚਾਰ ਕੇ ਦੇਖਿਆ ਜਾਏ ਤੇ ਸਾਧ ਸੰਗਤ ਜੀ, ਸਾਰੀ ਖੇਡ ਹੀ ਨਾਮ ਦੀ ਹੈ। ਮਹਾਂਪੁਰਖਾਂ ਦੇ ਸਮ ਬਰਾਬਰ ਉਮਰ ਦੇ ਹਮਜੋਲੀ ਉਮਰ ਸਰੀਰ ਵੀ ਕਈ ਹੋਣਗੇ, ਪਰ ਜਦੋਂ ਵਾਰ-ਵਾਰ ਤਾਕੀਦ ਕੀਤੀ ਜਾਂਦੀ ਹੈ, ਵਾਰ-ਵਾਰ ਸਾਧ ਸੰਗਤ ਨੂੰ ਸੰਤ, ਮਹਾਂਪੁਰਖ, ਬ੍ਰਹਮ ਗਿਆਨੀ ਸ਼ਬਦ ਵਰਤਿਆ ਜਾਂਦਾ ਹੈ, ਤਾਂ ਅਖੀਰ ਵਿੱਚ ਨਿਚੋੜ ਨਾਮ ਦਾ ਆਉਂਦਾ ਹੈ। ਸੱਚੇ ਪਾਤਸ਼ਾਹ ਬਚਨ ਕਰਦੇ ਨੇ, ਗਹੁ ਕਰ ਪਕੜੀ ਨਾ ਆਈ ਹਾਥ, ਪ੍ਰੀਤ ਕਰੀ ਚਾਲੀ ਨਹੀਂ ਸਾਥ। ਕਹੋ ਨਾਨਕ ਜੋ ਤਿਆਗ ਦੇਈ ਤਬ ਉਹ ਸ਼ਰਣੀ ਆਏ ਪਈ। ਜਿੰਨੇ ਪਦਾਰਥ ਨੇ ਦੁਨੀਆ ਦੇ, ਆਪਾਂ ਦੁਨਿਆਵੀ ਲੋਕ ਭੱਜ ਭੱਜ ਕੇ ਸਾਧ ਸੰਗ ਇਕੱਠੇ ਕਰਦੇ ਆਂ, ਮੈਨੂੰ ਆਹ ਵੀ ਮਿਲ ਜੇ, ਉਹ ਵੀ ਪ੍ਰਾਪਤ ਹੋ ਜੇ, ਦਿਨ ਰਾਤ ਕਰਕੇ ਦੌੜਦੇ ਆਂ। ਪਰ ਮਹਾਰਾਜ ਜੀ ਕਹਿੰਦੇ ਜਿਹਨੇ ਭੱਜ ਕੇ ਫੜੀ ਹੈ ਨਾ ਮਾਇਆ, ਉਹਦੇ ਹੱਥ 'ਚ ਨਹੀਂ ਆਈ। ਗਹੁ ਕਰ ਪਕੜੀ, ਭੱਜ ਕੇ ਪਕੜਨਾ, ਨਾ ਆਈ ਹਾਥ ਪ੍ਰੀਤ ਕਰੀ। ਆਪਣੇ ਵੀ ਦਾਦੇ ਪੜਦਾਦੇ ਬੜੇ ਸੰਸਾਰ ਵਿੱਚ ਚੰਗੇ ਚੰਗੇ ਧਨ ਕਮਾ ਕੇ, ਨਾਮ ਕਮਾ ਕੇ ਗਏ ਨੇ, ਤੇ ਕਿਸੇ 'ਚ ਕੋਈ ਹੈ ਜਿਹੜਾ ਨਾਲ ਲੈ ਕੇ ਗਿਆ ਹੋਵੇ? ਸਭ ਇੱਥੇ ਹੀ ਛੱਡ ਗਏ। ਪ੍ਰੀਤ ਕਰੀ ਚਾਲੀ ਨਹੀਂ ਸਾਥ, ਕਹੋ ਨਾਨਕ ਜੋ ਤਿਆਗ ਦੇਈ। ਜਿਨ੍ਹਾਂ ਨੇ ਤਿਆਗ ਕਰ ਦਿੱਤਾ ਮਾਇਆ ਦਾ, ਸਾਧ ਸੰਗਤ ਜੀ ਮਹਾਰਾਜ ਕਹਿੰਦੇ ਤਬ ਉਹ ਸ਼ਰਣੀ ਆਏ ਪਈ। ਜਦੋਂ ਜੀਵਨ ਪੜ੍ਹਦੇ ਆ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦਾ, ਛੋਟੇ ਮਹਾਰਾਜਿਆਂ ਨੇ ਆ ਕੇ ਢੱਕੀ ਤੇ ਡੇਰਾ ਲਾਉਣਾ ਕੀਤਾ। ਸਾਧ ਸੰਗਤ ਜੀ, ਮਹਾਂਪੁਰਖ ਨਾਲ ਕੀ ਪਦਾਰਥ ਲੈ ਕੇ ਆਏ ਸੀ? ਕੋਈ ਬਸਤਰ ਨਹੀਂ ਸਨ ਬਹੁਤੇ ਕੋਈ। ਤੇ ਇੱਥੇ ਜਦੋਂ ਸੰਤ ਬਾਬਾ ਕਰਮ ਸਿੰਘ ਜੀ ਮਹਾਂਪੁਰਖ ਆਏ, ਮਹਾਂਪੁਰਖਾਂ ਦੇ ਭੇਜੇ, ਸੇਵਾ ਨਿਭਾਉਣੀ ਆਰੰਭ ਕੀਤੀ, ਤੇ ਸਾਧ ਸੰਗਤ ਸਾਰੀ ਰਚਨਾ ਨਾਮ ਦੀ ਹੈ ਨਾ। ਇਸ ਕਰਕੇ ਭਾਵੇਂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਵੀ ਬਚਨ ਕੀਤਾ, ਸੰਤ ਸਮੂਹ ਅਨੇਕ ਮਤੀ ਕੇ। ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਨੂੰ ਪੁੱਛਣਾ ਕੀਤਾ, ਮਹਾਰਾਜ ਸੰਤ ਹੈ ਕੌਣ?
ਮਹਾਂਪੁਰਖ ਕਹਿਣ ਲੱਗੇ, ਸੱਚੇ ਪਾਤਸ਼ਾਹ ਬਚਨ ਕਰਦੇ ਨੇ, ਭਾਵੇਂ ਪਹਿਲੀ ਕਲਾਸ ਵਿੱਚ ਵਿਦਿਆਰਥੀ ਪੜ੍ਹਦਾ ਹੈ ਤੇ ਸਾਧ ਸੰਗ ਵਿਦਿਆਰਥੀ ਉਹ ਵੀ ਹੈ, ਤੇ ਭਾਵੇਂ ਤੇ ਸਾਧ ਸੰਗਤ ਜੀ ਉਦੋਂ ਉੱਪਰ ਦੀ ਪੜ੍ਹਾਈ ਕਰਦਾ ਹੈ ਔਰ ਅਗਲੇ ਗ੍ਰੰਥਾਂ ਦਾ ਅਧਿਐਨ ਕਰਦਾ ਹੈ, ਵੇਦਾਂ ਸ਼ਾਸਤਰਾਂ ਦਾ ਅਧਿਐਨ ਕਰਦਾ, ਤੇ ਸਾਧ ਸੰਗਤ ਜੀ ਗਿਆਨਵਾਨ ਉਹ ਵੀ ਹੈ। ਦੋਨਾਂ ਦੇ ਅੱਗੇ ਤੇ ਸਾਧ ਸੰਗਤ ਜੀ ਜਿਹੜਾ ਨਾਮ ਵਰਤਿਆ ਜਾਂਦਾ ਵਿਦਿਆਰਥੀ, ਸਟੂਡੈਂਟ, ਪਰ ਇੱਕ ਉਹ ਵੀ ਨੇ ਜਿਨ੍ਹਾਂ ਨੇ ਪਰਥਾਏ ਸੱਚੇ ਪਾਤਸ਼ਾਹ ਕਹਿੰਦੇ ਸੰਤ ਉਹ ਵੀ ਨੇ ਜਿਹੜੇ ਨਾਮ ਜਪਣਾ ਆਰੰਭ ਕਰਦੇ ਨੇ, ਤੇ ਸੰਤ ਉਹ ਵੀ ਨੇ ਜਿਹੜੇ ਨਾਮ ਜਪ ਕੇ, ਨਾਮ ਜਪ ਜਪ ਕੇ ਪਰਮੇਸ਼ਰ ਵਿੱਚ ਭੇਦ ਹੋ ਗਏ। ਜਿਨ੍ਹਾਂ ਸਾਸ ਗਿਰਾਸ ਨਾ ਬਿਸਰੈ, ਹਰ ਨਾਮਾ ਮਨ ਮੰਤ ਧਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਸੰਤ ਵਿੱਚ ਵੀ ਅੰਤਰ ਹੈ, ਇੱਕ ਜਪਣਾ ਸ਼ੁਰੂ ਕਰਦਾ ਹੈ ਤੇ ਦੂਜਾ ਸਾਧ ਸੰਗਤ ਜੀ ਪੂਰਨ ਹੈ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਜਿਨ੍ਹਾਂ ਨੂੰ ਵਿਸਰਦਾ ਨਹੀਂ ਸਾਸ ਗਿਰਾਸ, ਊਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੈ ਸਦਕਾਮ। ਤੇ ਐਸਿਆਂ ਦੇ ਪਰਥਾਏ ਆਓ ਸਾਧ ਸੰਗਤ ਜੀ, ਸਮਾਂ ਨਾ ਜ਼ਿਆਦੇ ਲਈਏ, ਸਮਾਂ ਸੰਗਤ ਬਹੁਤ ਲੰਮੇ ਸਮੇਂ ਤੋਂ ਬੈਠ ਕੇ ਆਨੰਦ ਮਾਣ ਰਹੀ ਹੈ। ਭਗਤ ਕਬੀਰ ਸਾਹਿਬ ਨੇ ਸਾਧ ਸੰਗਤ ਜੀ ਗੱਲ ਉਹਨਾਂ ਦੀ ਕੀਤੀ ਹੈ, ਤੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਦੁਨੀਆ ਦੇ ਪਦਾਰਥ ਕਿਹੜੀ ਗੱਲ ਕਰਦੇ ਹੋ ਭਾਈ, ਇੱਥੇ ਤਾਂ ਪਰਮੇਸ਼ਰ ਵੀ ਪਿੱਛੇ ਪਿੱਛੇ ਫਿਰਦਾ ਹੈ ਜਿਹੜਾ ਬੰਦਗੀ ਕਰਦਾ ਹੈ। ਐਸਾ ਮਹਾਰਾਜ ਜੀ ਬਾਣੀ ਵਿੱਚ ਵਰਣਨ ਕਰਦੇ ਨੇ।
ਪਿਆਰੇ ਜੀ ਪਿੱਛੇ ਲੱਗਿਆ ਹਰ ਜੀ ਫਿਰਦਾ, ਪਿਆਰੇ ਜੀ ਪਿੱਛੇ ਲੱਗਿਆ ਹਰ ਜੀ ਫਿਰਦਾ। ਮਨ ਹੋ ਗਿਆ ਗੰਗਾ ਦੇ ਨੀਰ, ਗੰਗਾ ਦੇ ਨੀਰ ਵਰਗਾ ਜੀ, ਪਿੱਛੇ ਲੱਗਿਆ ਰਾਮ ਫਿਰੇ। ਹੋ ਗਿਆ ਗੰਗਾ ਦੇ ਨੀਰ ਵਰਗਾ, ਪਿੱਛੇ ਲੱਗਿਆ ਰਾਮ ਫਿਰੇ।
ਪਿੱਛੇ ਲੱਗਿਆ ਜੀ ਰਾਮ ਫਿਰੇ, ਪਿੱਛੇ ਲੱਗਿਆ ਜੀ ਰਾਮ ਫਿਰੇ। ਹੋ ਗਿਆ ਗੰਗਾ ਦੇ ਨੀਰ ਵਰਗਾ, ਗੰਗਾ ਦੇ ਨੀਰ, ਪਿੱਛੇ ਲੱਗਿਆ ਰਾਮ ਫਿਰੇ। ਹੋ ਗਿਆ ਗੰਗਾ ਦੇ ਨੀਰ, ਪਿੱਛੇ ਲੱਗਿਆ ਰਾਮ ਫਿਰੇ।
ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ, ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਸਾਧ ਸੰਗਤ ਜੀ, ਇਹ ਆਪਾਂ ਉਹਨਾਂ ਦੀ ਯਾਦ ਵਿੱਚ ਬੈਠੇ ਆ ਜਿਨ੍ਹਾਂ ਨੇ ਆਪਣਾ ਆਪਾ ਗੁਰੂ ਨਾਨਕ ਦੇ ਘਰ ਨੂੰ ਸੰਪੂਰਨ ਸਮਰਪਿਤ ਕਰ ਦਿੱਤਾ। ਇਸ ਕਰਕੇ ਆਪਾਂ ਵਿਚਾਰ ਦੀ ਆਰੰਭਤਾ ਵਿੱਚ ਪੰਕਤੀ ਪੜ੍ਹੀ ਹੈ, ਗਹੁ ਕਰ ਪਕੜੀ ਨਾ ਆਈ ਹਾਥ, ਪ੍ਰੀਤ ਕਰੀ ਚਾਲੀ ਨੀ ਸਾਥ, ਕਹੋ ਨਾਨਕ ਜੋ ਤਿਆਗ ਦਈ ਤਬ ਉਹ ਸ਼ਰਣੀ ਆਏ ਪਈ। ਜਦੋਂ ਸਾਧ ਸੰਗਤ ਜੀ ਸੂਰਜ ਵੱਲ ਪਿੱਠ ਕਰ ਲਾਂਗੇ, ਪਰਛਾਵਾਂ ਆਪਣਾ ਅੱਗੇ ਹੋ ਜਾਏਗਾ। ਆਪਾਂ ਪਰਛਾਵੇਂ ਨੂੰ ਪਕੜਾਂਗੇ, ਭੱਜ ਕੇ ਹੱਥ ਨਹੀਂ ਆਉਣਾ, ਮਾਇਆ ਹੱਥ ਨਹੀਂ ਆਉਣੀ, ਧਨ ਸੁੱਖ ਹੱਥ ਨਹੀਂ ਆਉਣੇ। ਜਦੋਂ ਪਰਮਾਤਮਾ ਵੱਲ, ਖੁਦਾ ਵੱਲ, ਰੱਬ ਵੱਲ ਮੂੰਹ ਕਰ ਲਵਾਂਗੇ, ਸਤਿਗੁਰਾਂ ਦੀ ਬਾਣੀ ਵੱਲ ਮੂੰਹ ਕਰ ਲਵਾਂਗੇ, ਸਾਧ ਸੰਗਤ ਜੀ ਸਭ ਪਦਾਰਥ ਪਿੱਛੇ ਰਹਿ ਜਾਣਗੇ। ਆਓ ਇਸ ਕਰਕੇ ਉਹਨਾਂ ਮਹਾਂਪੁਰਖਾਂ ਨੂੰ ਯਾਦ ਕੀਤਾ ਜਾਂਦਾ ਹੈ, ਉਹਨਾਂ ਦੀਆਂ ਯਾਦਾਂ ਮਨਾਈਆਂ ਜਾਂਦੀਆਂ ਨੇ, ਜਿਹੜੇ ਆਪਣੇ ਤਨ ਨੂੰ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਹੁਕਮ ਮੰਨੋ ਗੁਰੂ ਕੇਰਾ, ਗੁਰੂ ਦਾ ਹੁਕਮ ਮੰਨਣਾ ਕੀਤਾ, ਵੱਡੇ ਸਤਪੁਰਸ਼ਾਂ ਦਾ ਹੁਕਮ ਮੰਨਣਾ ਕੀਤਾ। ਆਓ ਜਿੰਨਾ ਸਮਾਂ ਸੰਸਾਰ ਰਹੇਗਾ, ਲੋਕੀ ਹਮੇਸ਼ਾ ਲਈ ਗੱਲ ਕਰਦੇ ਰਹਿਣਗੇ ਸੰਤ ਬਾਬਾ ਈਸ਼ਰ ਸਿੰਘ ਜੀ ਵਰਗੇ ਮਹਾਂਪੁਰਖਾਂ ਦੀ, ਧੰਨ ਬਾਬਾ ਨੰਦ ਸਿੰਘ ਜੀ ਵਰਗੇ ਮਹਾਂਪੁਰਖਾਂ ਦੀ, ਜਿਨ੍ਹਾਂ ਦੀ ਯਾਦ ਵਿੱਚ ਜੁੜ ਕੇ ਬੈਠੇ ਹਾਂ ਸੰਤ ਬਾਬਾ ਕਰਮ ਸਿੰਘ ਜੀ ਵਰਗੇ ਮਹਾਂਪੁਰਖਾਂ ਦੀ। ਤਪੀਸ਼ਰ ਜੋਗੀਸਰ ਤੇ ਸਾਧ ਸੰਗਤ ਤਿਆਗੀ ਬੈਰਾਗੀ ਤੇ ਜੀਵਨ ਆਪਣਾ ਗੁਰੂ ਨੂੰ ਸਮਰਪਿਤ, ਪੂਰਨ ਤੌਰ ਤੇ ਸਮਰਪਿਤ ਕਰ ਕਰਕੇ ਤੁਰਨ ਵਾਲੇ। ਸੋ ਆਓ ਉਹਨਾਂ ਮਹਾਂਪੁਰਖਾਂ ਦੇ ਜੀਵਨ ਤੋਂ ਕੀ ਸੇਧ ਲੈਣੀ ਹੈ ਭਾਈ, ਜੋ ਮਹਾਂਪੁਰਖਾਂ ਨੇ ਆਪਣੇ ਜੀਵਨ ਵਿੱਚ ਰਹਿੰਦੇ ਅਖੀਰ ਤੱਕ ਇਹੀ ਸਾਨੂੰ ਉਪਦੇਸ਼ ਦਿੱਤਾ, ਸਤਿਗੁਰ ਬਾਝੋਂ ਗੁਰੂ ਨਹੀਂ ਕੋਈ, ਨਿਗੁਰੇ ਕਹੈ ਨੌ ਬੁਰਾ ਖੰਡੇ ਬਟਦਾ ਅੰਮ੍ਰਿਤ ਛਕੀਏ। ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾ ਕੇ ਆਪਣੇ ਜੀਵਨ ਨੂੰ ਬਸਰ ਕਰੀਏ।